ਲਓ ਜੀ, ਪਹੁੰਚ ਗਏ ਜੀ ਸਾਡੇ ਬਿੰਦਰਾ ਖੜੇ, ਪਹੁੰਚ ਗਏ। ਦੇਖੀ, ਦੇਖਣ ਲੱਗੇ ਹੋਏ ਨਿਆਣੇ।
ਓਏ ਲੱਡੂ, ਸੋਹਣੀ ਹੈ ਕਾਕੀ, ਹੈਂ?
ਸਕੂਲ ਤੇ ਆਏ ਆ।
ਸਕੂਲ ਤੇ ਇੱਧਰ ਨੂੰ ਆ ਗਏ ਹੋਣੇ।
ਹਾਂਜੀ ਹਾਂ, ਨਿਆਣਿਆਂ ਨੂੰ ਚਾਅ ਹੁੰਦਾ ਨਿਆਣਾ ਦੇਖਣ ਦਾ ਜੀ।
ਹੱਥ ਨਾ ਲਾ,
ਨਹੀਂ, ਕੋਈ ਸੈਨੀਟਾਈਜ਼ਰ ਕਰਤੇ, ਮੈਂ ਹੱਥ ਕਰਤੇ ਸੈਨੀਟਾਈਜ਼ਰ।
ਇੱਥੇ ਸਵਾਲ ਕੇ ਦੇਖ ਬਾਈ।
ਕਹਿੰਦਾ ਮੈਂ ਦੇਖ ਲਈ।
ਨਾਨਾ ਨਾ, ਬੜਾ ਨਾਨਾ ਪਹੁੰਚ ਚੁੱਕਿਆ ਹੈ, ਸਭ ਤੋਂ ਬੜਾ ਨਾਨਾ ਹੈ ਇਸ ਟਾਈਮ ਉਰੇ।
ਲੈ ਫਿਰ ਆ ਫੜ। ਇੱਥੇ ਆ ਜਾ।
ਓਏ ਲੱਡੂ, ਮੱਖੀ ਪਤਾ ਨਹੀਂ ਕਿੱਥੇ ਤੇ ਆ ਗਈ।
ਮੈਨੂੰ ਤਾਂ ਜਸਰੀ ਦੇ ਦੀ। ਅੱਛਾ।
ਸੁੱਤੀ ਹੋਈ ਹੈ।
ਹਾਂ, ਸੌ ਜਾਂਦੀ ਰਾਤ ਨੂੰ,
ਦਿਨ ਚ ਸੋਏਗਾ ਵੀ ਰਾਤ ਨੂੰ।
ਆਇਓ ਕਰਿਆ ਜੀ, ਰਾਤ ਉੱਠ ਗਈ ਇਹ ਕਹਿੰਦੇ 2 ਕੁ ਵਜੇ, ਬਹੁਤ ਤੰਗ ਕਰੇ ਜੀ ਫਿਰ ਤਾਂ।
ਥੋੜੇ ਦੇ ਦੋ।
ਨਾ ਨਾ, ਠੀਕ ਹੈ।
ਹਾਂਜੀ, ਤੇ ਜੋੜਾ ਪਈ ਜਾਂਦਾ ਨਾ।
ਮੈਂ ਕੀ ਸੋਏ।
ਤੇਰੇ ਬਾਅਦ ਕੀ ਹੋਇਆ?
ਹਾਂ।
ਤੁਹਾਡੀ ਵੀ ਫੋਟੋ ਆਈ ਸੀ।
ਅਸੀਂ ਭੋਗ ਪਰ ਗਏ, ਮੈਨੂੰ ਕਈ ਵਾਰ ਉਹਦੀ ਗੱਲ ਯਾਦ ਆ ਜਾਂਦੀ ਹੈ। ਆਹ ਹੁਣ ਜਿਹੜਾ ਬਿੰਦਰਾ ਭੋਗ ਪਿਆ ਤਾਂ ਇਹਦੇ ਨਾਨੀ ਨੇ ਉਹ ਪਿਆਰ ਚ ਆਏ ਫੜ ਲਿਆ ਵੀ ਆ ਜਾ ਮੇਰਾ ਪੁੱਤ।
ਹਾਂਜੀ ਹਾਂਜੀ। ਅੱਛਾ ਜੀ।
ਕਹਿੰਦਾ ਤੂੰ ਆਈਓ ਕਾਹਨੂੰ, ਤੁਸੀਂ ਕੰਨਾਂ ਤੇ ਫੜਨਾ ਤੂੰ, ਮਤਲਬ ਔਖਾ ਜਿਹਾ ਬੋਲਿਆ ਤੇ ਤੂੰ।
ਆਹ ਛੋਟੂ ਜੀ, ਅੱਛਾ।
ਆਈਓ ਕਰਦੇ।
ਅੱਛਾ।
ਮੈਨੂੰ ਰਾਤ ਨੂੰ ਸੁੱਤੇ ਪਏ ਨੂੰ ਇੱਕ ਦੋ ਵਾਰ ਹਾਸੀ ਆ ਗਈ, ਮੈਂ ਹੋਰ ਤਰ੍ਹਾਂ ਬੋਲਿਆ ਗੁੱਸੇ 'ਚ।
ਅੱਛਾ ਜੀ।
ਕਹਿੰਦਾ ਤੂੰ ਆਈ ਕਹਿੰਦਾ ਤੇ ਮੈਨੂੰ ਆਏ ਫੜਨਾ ਤਾਂ।
ਇੱਕ ਨਹੀਂ ਕਹਿੰਦੇ ਇਹ ਕੀ ਕਰੂਗੀ?
ਇਹ ਵੀ ਤਾਂ ਨਾਨੀ ਦੇ ਲਾਡ ਹੀ ਨੇ।
ਸਹੀ ਗੱਲ।
ਭਾਈ ਨਾਨਾ ਬਣ ਗਈ, ਹੁਣ ਨਾਨੀ ਬਣ ਗਈ ਤੂੰ, ਨਾਨਾ।
ਓਏ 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 ਓਏ।
ਮਾਸੀਆਂ ਮਾਮੇ ਵਾਲੇ ਛੋਟੇ।
ਹਾਂ, ਮਾਸੀਆਂ, ਸਹੀ ਗੱਲ ਹੈ ਜੀ, ਮਾਸੀਆਂ।
ਜੀ ਆ ਘਰ ਜਾਣਾ ਮੈਂ ਇਹ ਰਾਤ ਆਇਆ ਮਾਮਾ ਗੋਦੀ ਹੋਵਾ।
ਸਹੀ ਗੱਲ।
ਮਾਸੀਆਂ ਮਾਮੇ ਤਾਂ ਤੇ ਆਪਣਾ ਆਪ ਸਾਹਮਣੇ ਜੋਗੇ।
ਮਾਮੇ ਨੂੰ ਵਿਚਾਰੇ ਨੂੰ ਪਤਾ ਹੀ ਕਹਿੰਦੇ ਪਿੰਡ ਮਾ ਤੇ ਲੱਗਿਆ ਵੀ ਤੂੰ ਮਾਮਾ ਬਣ ਗਿਆ।
ਮਾਮਾ ਬਣ ਗਿਆ।
ਮੀਬੀ ਤਰਨੀ ਹੋਣੇ ਆਣਾ ਸੀਗਾ। ਇਹਦਾ ਪਹਿਲੇ ਨਹੀਂ ਰੌਲਾ ਪਾਉਂਦਾ ਵੀ ਇਹ ਮਾਮਾ ਬਣ ਗਿਆ, ਮਾਮਾ ਬਣ ਗਿਆ। ਅੱਧੇ ਵਧਾਈਆਂ ਦੇਣ ਆ ਗਏ ਤੇ ਆਲੇ ਹੋਇਆ ਵੀ ਨਹੀਂ, ਤਰਨ ਹੋਣੇ ਵਾਲਾ ਸੀ, ਮੀਬੀ ਦੀ ਘਰਾਂ ਤੁਰੀ ਫਿਰਦੀ ਮੇਰੇ ਮਾਮਾ।
ਹਾਂ। ਸਹੀ ਗੱਲ।
ਆਹੀ ਸੋਚਦਾ।
ਹਾਂ, ਇਹ ਕਰੇ।
ਮਾਸੀ ਜੀ ਨੂੰ ਵਧਾਈਆਂ, ਮਾਸੀ ਜੀ ਨੂੰ।
ਉਹ ਤੇਰੀ ਕੰਫਿਊਜ਼ਨ ਜੀ ਹੋ ਗਈ ਸੀ।
ਦੇਖ ਕੇ।
ਇਹਨੇ ਕਾਕੀ ਨੇ ਹੁਣ ਆਪਣੇ ਕੋਲ ਨੂੰ ਜਾਣਾ ਉੱਥੇ ਮਾਨਵ ਨੂੰ।
ਕਾਕੀ।
ਹਜੇ ਤਾਂ ਕਾਕੀ ਹੋਗਾ ਹਜੇ ਤਾਂ।
ਇਹ ਕਾਕੀ ਕਹਿੰਦੀ ਆ।
ਵੈਸੇ ਕਾਕੀ ਵੀ ਹੋ ਜਾਂਦੇ ਨਾਮ ਹੁੰਦੇ ਆ। ਮੇਰੇ ਨਾਲ ਕੁੜੀ ਪੜ੍ਹਦੀ, ਉਹਦਾ ਨਾਮ ਕਾਕੀ ਸੀਗਾ।
ਨਹੀਂ।
ਮੈਂ ਕਿਹਾ ਮੈਨੂੰ ਤਾਂ ਖੁਦ ਕਹਿੰਦਾ।
ਕੀ ਕਿਆ ਕਹਿੰਦਾ?
ਹੁੰਦੀ ਹੱਥ ਨਾ ਬਾਈ ਚਾਚਾ।
ਥੱਲੇ ਥੱਲੇ ਨੇ ਉਹ ਦੇਖ ਲਈ ਦੁਕਾਨ ਜੀ, ਹੁਣ ਮਗਰ ਪਿਆ ਹੋਇਆ।
ਤੂੰ ਹਟ ਜਾ ਮਾਮੇ, ਹਟ ਜਾ ਤੂੰ।
ਮੈਂ ਤਾਂ ਆਪਣਾ ਖਾ ਲਿਆ।
ਮਾਮਾ ਨਿਆਣਿਆਂ ਨੂੰ ਸਿਖਾ ਕੇ ਉੱਪਰ।
ਮੈਂ ਤਾਂ ਆਪਣਾ
ਮਾਮਾ ਤੇਜ਼ ਆ।
ਮਾਮੇ ਨੇ ਰੋਕਣੇ ਦਾ ਕਹਿੰਦਾ ਮਾਮਾ ਨੂੰ
ਕਿੰਨੇ ਦੀ ਮੈਨੂੰ ਨਹੀਂ ਪਤਾ।
ਹੋਰ।
ਮੋਲ ਵਿਆਹ ਨੇ ਆਹੀ ਕੁਛ ਕਰੀ ਗਿਆ।
ਦੇਖੀ ਕਿਆ ਹੋਇਆ?
ਲੈ ਲੈਣੀ, ਸਾਰੇ ਨਿਆਣੇ ਬਿਠਾ ਲੈਣੇ, ਚੱਲ ਦੁਕਾਨ ਤੇ। ਸਾਰੇ ਨਿਆਣੇ ਬਿਠਾ ਲੈਣੇ, ਚੱਲ ਦੁਕਾਨ ਤੇ।
ਹੋਰ ਹੋਰ, ਉਹ ਤਾਂ ਪਤੰਦਰ ਚੱਕਦਾ ਵੀ ਬੋਲਟ ਦਾ ਜੀ ਪੁੱਠੇ ਗੇਰਾਂ ਦਾ। ਮੈਂ ਕਿਹਾ ਇਹਨੇ ਕਿਤੇ ਮਾਰ ਮੂਰ ਦੇਣਾ, ਡਰੇ ਲੱਗਦਾ ਰਿਹਾ।
ਉਹ ਕਹਿੰਦਾ ਵੀ ਕਿਸੇ ਮੁੰਡੇ ਦਾ ਮੈਂ ਪਹਿਲਾਂ ਚਲਾਇਆ ਸੀਗਾ ਕਹਿੰਦਾ।
ਉਹ ਆ ਤਾਂ ਹੀ ਚਲਾਈ ਗਿਆ ਉਹ, ਨਹੀਂ ਉਹ ਚੱਲਣਾ ਨਹੀਂ ਤਾਂ।
ਮੈਂ ਤੈਨੂੰ ਖੜਨ ਨਾ ਦਵਾਂ ਵੀ ਲੜ ਵੀ ਇੱਕ ਦਿਨ ਕਹਿੰਦਾ ਤੂੰ ਹੀ ਇਦਾਂ ਕਰਦੀ ਹੈ, ਕਹਿੰਦਾ ਤੂੰ ਹੀ ਕਰਦੀ ਏਦਾਂ। ਮੈਂ ਕਿਹਾ ਜੇ ਸੱਟ ਲੱਗ ਗਈ ਤੇ ਸਾਰਿਆਂ ਨੇ ਕਹਿਣਾ ਵੀ ਭੈਣ ਨੇ ਸਮਝਾਇਆ ਨਹੀਂ, ਵੱਡੀ ਸੀਗੀ। ਕਹਿੰਦਾ ਕੋਈ ਨਾ, ਕਹਿੰਦਾ ਤੂੰ ਤੂੰ ਹੀ ਰੋਣੇ ਰੋਈ ਜਾਣੀ ਰਹਿੰਦੀ, ਕਹਿੰਦਾ ਤੈਨੂੰ ਆਪਣੇ ਬੁਲਟ ਦੀ ਫਿਕਰ ਆ, ਭਰਾ ਦੀ ਤਾਂ ਹੈ ਹੀ ਨਹੀਂ ਕਹਿੰਦਾ।
ਹੂੰ।
ਪੇਪਰ
ਐਵੇਂ ਨਿਆਣੇ ਦਾ।
ਹਾਂਜੀ, ਇਹਦਾ ਰਿਜ਼ਲਟ ਕਰਦੇ।
ਰਿਜ਼ਲਟ।
ਮਤਲਬ ਮੀਟਿੰਗ ਸੀ।
ਅੱਛਾ, ਮੀਟਿੰਗ।
ਪੇਰੈਂਟਸ ਮੀਟਿੰਗ ਸੀ ਅੱਜ।
ਟੈਸਟ ਚੱਲਦਾ ਹੈ।
ਨੂਰ ਸੈਂਟਰ
ਮੈਂ ਇਹ ਅਜੀਤ ਸਿੰਘ ਅਕੈਡਮੀ 'ਚ ਹੈ ਜੀ। ਉੱਥੇ ਤਾਂ ਸਾਡੇ ਉਹਨਾਂ ਦੇ ਵੀ ਉੱਥੇ ਹੀ ਆਉਂਦੇ ਰਿਸ਼ਤੇਦਾਰਾਂ ਦੇ ਉੱਥੇ। ਮੈਂ ਕਹਿੰਦਾ ਕਾਫੀ ਨਿਆਣੇ ਆ ਜੀ ਇੱਥੇ ਅਜੀਤ ਸਿੰਘ ਅਕੈਡਮੀ। ਹਾਂ ਜੀ ਹਾਂ, ਚਲੋ ਵਧੀਆ ਵਧੀਆ।
ਬੱਸ ਤੇ ਆਉਂਦੇ ਹੋਣੇ।
ਹਾਂਜੀ ਬੂਆ ਜੀ, ਨਾਮ ਹੁਣ
ਨੂੰ ਟੈਨਸ਼ਨ ਬਹੁਤ ਬੜੀ ਹੈ ਨਾ ਉਹਦੀ।
ਹਾਂ, ਉਹੀ ਟੈਨਸ਼ਨ ਹੁਣ ਭਾਈ ਬੂਆ। ਹਾਂਜੀ।
ਪਤਾ ਅੰਦਰਲਾ ਦਿਲ ਕਿੰਨਾ ਖੁਸ਼ ਹੈ।
ਹਾਂਜੀ।
ਵੀ ਮੈਂ ਬੜੀ ਅੱਜ ਮੈਂ ਨਾਮ ਰੱਖਣਾ ਹੈ।
ਹਾਂ।
ਨਹੀਂ, ਕਿਆ ਕਿਆ ਨਾਮ
ਮੈਨੂੰ ਚਿਹਰੇ ਤੇ ਪਤਾ ਲੱਗਾ ਵੀ ਅੰਦਰ ਤੇ ਬਹੁਤ ਹੌਸਲਾ ਹੈ।
ਹਾਂਜੀ ਹਾਂ।
ਨਹੀਂ, ਮੈਨੂੰ ਦੱਸੋ ਕਿਆ ਨਾਂ ਰੱਖਣਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਨਾਮ ਹਜੇ ਤਾਂ ਦੀਦੀ ਸੋਚ ਰਹੀ ਆ।
ਹਜੇ ਟਾਈਮ ਲੱਗੂਗਾ।
ਉਹ ਗੁਰਬਾਣੀ ਦੇ ਅਨੁਸਾਰ ਹਾਹਿਤ ਰੱਖਣਾ ਹੈ।
ਦੇ ਅਨੁਸਾਰ ਦੇਖ ਲੈਂਦੇ ਆ ਕਿਆ ਰੱਖਣਾ।
ਹਾਂ, ਸੋਚੇ ਤਾਂ ਬਹੁਤ ਆ, ਪਰ ਹੁਣ
ਸੋਚੇ ਵਿਆ ਸਿਲੈਕਟ ਕਰਦੇ ਵੀ ਕਿਹੜਾ ਰੱਖਣਾ ਉਹਦੇ।
ਹਾਂ, ਹਜੇ ਦਿਮਾਗ
ਆਪਸ਼ਨ ਤਾਂ ਦੱਸ ਕਿ ਆਪੇ ਮੈਂ ਹੀ ਸਲਾਹ ਦੇਵਾਂ।
ਹਾਹੇ ਤੇ ਆਪਸ਼ਨ ਤਾਂ ਫਿਰ ਆਹੀ ਆ ਵੀ ਹੁਣ ਸੋਚੋ ਸਾਰੇ।
ਸੋਚੋ ਬਸ।
ਆਹੇ।
ਜੱਜ ਸਾਹਿਬ।
ਨਹੀਂ, ਪਤਾ ਗੱਲ ਕਿਆ ਏ? ਗੱਲ ਹੈਗੀ ਏਦਾਂ, ਸਾਰਿਆਂ ਦੀ ਸਲਾਹ ਲਈ ਜਾਊਂਗੀ, ਪਰ ਮੇਨ ਡਿਸੀਜਨ ਜਿੱਦਾਂ ਹੁਣ ਕਹਿ ਲਓ ਵੀ ਜੱਜ ਨੂੰ ਇੱਧਰ ਵਾਲੇ ਵਕੀਲ ਨੇ ਵੀ ਆਪਣਾ ਜ਼ੋਰ ਲਾਉਣਾ ਵੀ ਮੇਰਾ ਕਲਾਇੰਟ ਸੱਚਾ ਏ, ਉਧਰ ਵਾਲੇ ਨੇ ਵੀ ਸੱਚਾ ਏ ਵੀ ਮੇਰਾ ਕਲਾਇੰਟ। ਅਖੀਰ ਨੂੰ ਫੈਸਲਾ ਜੱਜ ਨੇ ਲੈਣਾ।
ਗੱਲ ਆਹ ਹੈ।
ਦੱਸ ਹਰੇਕ ਸਕਦਾ।
ਸਲਾਹ ਤੁਸੀਂ ਹਰੇਕ ਜਾਣੀ ਦੇ ਸਕਦੇ ਹੋ। ਨਾ ਨਾ, ਜੱਜ ਸਾਹਿਬ ਇੱਧਰ ਬੈਠੇ।
ਚੱਲ ਆਪਾਂ ਦੋਨੋਂ ਭੈਣਾਂ ਭੈਣਾਂ, ਤੂੰ ਮੇਰਾ ਜੱਜ, ਮੈਂ ਤੇਰਾ ਜੱਜ।
ਜੱਜ ਸਾਹਿਬ ਇੱਧਰ ਬੈਠੇ ਆ, ਸਲਾਹ ਦਿਓ ਹਰੇਕ ਬੰਦਾ।
ਸਲਾਹ ਦਿਓ ਵੀ ਕਿਆ ਹੋ
ਨਹੀਂ, ਅਸੀਂ ਦੋਵੇਂ ਜੱਜ ਹੀ ਆ।
ਬਾਕੀ ਡਿਸਾਈਡ ਜੱਜ ਸਾਹਿਬ ਕਰਨਗੇ ਭਾਈ ਕਿਹੜੇ ਪਰ ਮੋਹਰ ਲਾਉਣੀ ਆ।
ਮੈਂ ਸੋਚਦੀ ਆ ਹੁਣ।
ਹਾਂ।
ਸੋਚ ਕੇ ਦੱਸਦੀ ਆ।
ਹਾਂ।
ਥੋੜਾ ਫੈਮਿਲੀ ਚ ਨਾ ਹੋਵੇ ਆਪਣਾ ਲੱਗ।
ਹਾਂ, ਤੇ ਦੇਖਦੇ ਆ ਬਾਕੀ ਹੁਣ ਕਿਹੜਾ ਭਾਈ।
ਨੂਰ ਵਗੈਰਾ ਤਾਂ ਬਹੁਤ ਨਾਮ ਚੱਲਦੇ ਆ, ਹਰਨੂਰ, ਗੁਰਨੂਰ।
ਨੂਰ ਵੀਰੇ, ਨੂਰ ਵਾਲਾ ਤਾਂ ਫਿਰ ਹੁਣ ਆਪਣੇ ਘਰ ਮਾ ਹੈਗਾ।
ਨੂਰ ਹੈਗਾ ਇਹ, ਜੇ ਮਨਕੀਰਤ ਦੀ ਕੀਰਤ ਵੀ ਰੱਖਦੇ ਆ ਪਿੱਛੇ ਤਾਂ ਵੀ ਮਨਕੀਰਤ ਦਾ ਆਂਦਾ।
ਹੈਗਾ, ਹਾਂ।
ਸਿਮਰਤ, ਸਿਮਰਤ ਦਾ ਫਿਰ ਸਿਮਰਤ ਉਹ ਹੋ ਗਈ ਕਿੰਨੀ ਹੈਂ?
ਭਾਬੀ, ਹਾਂ।
ਫਿਰ ਸਿਮਰਨ ਵਗੈਰਾ ਇਹ ਕਾਫੀ ਓਲਡ ਜੇ ਹੋ ਗਏ।
ਹਾਂ, ਇਹ ਹੁਣ ਇਹਨਾਂ ਦਾ
ਓਲਡ ਹੋ ਗਏ ਕਾਫੀ, ਮਤਲਬ ਕਾਫੀ ਜਣਿਆਂ ਦੇ ਰੱਖੇ ਹੋਏ ਆ।
ਪਹਿਲਾਂ ਹੁੰਦੇ ਦੇ ਨਾਲੇ।
ਨਾਲੇ ਮਨ ਚ ਰੱਖਣਾ ਵੀ ਉਹ ਜਿਹੜਾ ਗੁਰਬਾਣੀ ਦੇ ਵਿੱਚ ਆਉਂਦਾ ਹੋਵੇ।
ਮੈਂ ਕਹਿੰਦੀ ਉਹੋ ਜਿਹਾ ਨਾਮ ਹੋਵੇ ਜਿਹੜਾ ਆਪਣੇ ਵਿੱਚ ਹੋਵੇ ਵੀ ਨਾ ਕਿਸੇ ਦਾ ਤੇ ਹੋਵੇ ਵੀ ਵਧੀਆ ਵੀ ਲੱਗੇ।
ਵਧੀਆ ਵੀ ਲੱਗੇ, ਹਾਂ।
ਰੀਤ ਵੀ ਹੈਗੀ।
ਇਹ ਤਾਂ ਹੀ ਤਾਂ ਫਿਰ ਅਸੀਂ ਤਕੜੇ ਜੱਜ ਸਾਹਿਬ ਨੂੰ ਫੈਸਲਾ ਸੁਣਾਉਣ ਨੂੰ ਕਿਹਾ ਹੈ।
ਇਹ ਜੱਜ ਸਾਹਿਬ ਦਾ ਨਾਮ ਵੀ ਨਹੀਂ ਰੱਖਣਾ।
ਅਲੱਗ ਜਿਹਾ ਰੱਖਣਾ।
ਅਲੱਗ ਜਿਹਾ ਪਤਾ ਨਾ ਲੱਗੇ ਵੀ ਹਾਂ ਸਾਰੀ ਉਮਰ ਨਾ ਆਜ ਹੋਈ ਜਾਵੇ ਵੀ ਮੈਂ ਰੱਖਿਆ ਨਾਮ।
ਉਹ ਦੂਰਬੀਨ ਲੈ ਕੇ ਆਓ ਫਿਰ।
ਹੈਂ?
ਨਾ ਮੈਂ ਲੱਭਾਂ ਦੂਰਬੀਨ ਨਾਲ ਲੱਭ।
ਨਾਮ ਕਿਤੇ ਆਸਮਾਨ ਮਾ ਫਿਰਦੇ ਆ ਵੀ ਦੂਰਬੀਨ ਨਾਲ ਲੱਭਣੇ ਆ।
ਉਹ ਫਿਰ ਇੱਕ ਦੀਦੀ ਨੇ ਨਾ ਹੀ ਇਹਨਾਂ ਨੇ ਤਾਂ ਵੀ ਇਦਾਂ ਦਾ ਰੱਖਣਾ, ਫਿਰ ਦੂਰਬੀਨ ਨਾਲ ਹੀ ਲੱਭਣੇ ਵਾਲਾ ਕੰਮ ਹੋ ਗਿਆ।
ਨਹੀਂ ਨਹੀਂ, ਥੋੜਾ ਜਿਹਾ ਹੱਥ ਨਾਲ ਆਹ।
ਤੁਸੀਂ ਸਾਰੇ ਨਾਮ ਬੋਲਿਓ, ਮੈਂ ਦੂਰਬੀਨ ਨਾਲ ਦੇਖੂੰਗੀ।
ਦੀਦੀ ਦੇ ਮੁਕਾਬਲੇ ਖਾਸਾ ਬੜਾ ਸਿਰ ਆ ਭਾਬੀ ਤੇਰਾ। ਦਿਮਾਗ ਮਾ ਤੇ ਕਰ, ਦਿਮਾਗ ਮਾ ਸੋਚ ਕੁਛ।
ਸੋਚੋ ਸੋਚੋ।
ਗੱਲ ਦਿਮਾਗ ਦੀ ਹੁੰਦੀ, ਸਿਰ ਤਾਂ ਲੋਕਾਂ ਦੇ ਏਡੇ ਏਡੇ ਵੀ ਹੁੰਦੇ ਆ।
ਐਡੇ ਐਡੇ ਕਿਹਦੇ ਹੁੰਦੇ ਆ?
ਦੀਦੀ ਫੋਨ ਆ ਗਿਆ।
ਉਹ ਵਾਹ ਵੀ ਵਾਹ, ਮਾਸੀ ਜੀ ਨੇ ਚੱਕ ਲਈ ਭਾਈ।
ਮਾਸੀ ਜੀ ਨੇ ਚੱਕ ਲਈ। ਮੈਂ ਕਿਹਾ ਵੀ ਦੇਣਾ ਪੈਣਾ ਕੁਛ। ਕਹਿੰਦੀ ਐ, ਮੈਂ ਕਿਹਾ ਹੋਰ ਕੀ ਆ, ਮੈਂ ਕਿਹਾ ਤੈਨੂੰ ਦੱਸਿਆ ਨਹੀਂ।
ਨਾ ਪੁੱਤ, ਮਗਾਲ ਕਰਦੇ ਤੈਨੂੰ।
ਸੁਣਦੇ ਨਹੀਂ, ਤੁਹਾਡਾ ਸਾਲਾ ਆਇਆ, ਮੈਨੂੰ ਗਿਫਟ ਲੈ ਕੇ ਆਇਆ ਐਕਸਟੈਂਸ਼ਨ ਬੋਰਡ।
ਅੱਛਾ।
ਠੀਕ ਹੈ, ਨਵਾਂ ਲੈ ਕੇ ਆਏ ਹੁਣ।
ਠੀਕ ਠਾਕ ਹੈ ਜੀ। ਆਜੋ ਆਜੋ ਆਜੋ। ਉਹ ਸੈਨੀਟਾਈਜ਼ਰ ਕਰਾ ਦੇ।
ਸੈਨੀਟਾਈਜ਼ ਕਰਾ ਦਿਓ ਦੀਦੀ ਮੈਂ।
ਕਰਾ ਦੇ ਮਾੜਾ ਜਿਹਾ। ਸਤਿ ਸ਼੍ਰੀ ਅਕਾਲ।
ਵੀ ਕਰਾ ਦੇ।
ਉਧਰ ਉਧਰ ਵੀ ਕਰਾ ਦੇ ਵੀਰ ਦੇ। ਇੱਧਰ ਆ ਜਾ ਕੱਲ ਪੁੱਤ। ਕੀ ਹਾਲ ਹੈ ਜੀ? ਠੀਕ ਠਾਕ?
ਇਹ ਬੜਾ ਮਾਮਾ ਆਇਆ ਬਈ ਮੁੰਡੇ ਦਾ।
ਹਾਂ ਜੀ ਹਾਂ, ਬੜੇ ਮਾਮਾ ਜੀ ਆ ਗਏ। ਛੋਟੇ ਮਾਮਾ ਜੀ ਕਹਿੰਦੇ ਭਾਈ ਮੇਰੇ ਗੱਲ ਧੱਕਾ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਏਸੀ ਬੰਦ ਕਰ ਦੇ, ਏਸੀ ਬੰਦ ਕਰ ਦੇ, ਕੀ ਮੂੰਹ ਲੱਗੀ ਜਾਂਦੀ ਆ।
ਏਸੀ ਕਰ
ਏਸੀ ਬੰਦ ਕਰ ਦੇ।
ਮੈਂ ਕਹਿੰਦਾ ਵੀ ਮੇਰੇ ਵਾਲਾ ਹੀ ਕੰਮ ਲੱਗਦਾ।
ਮੇਰੇ ਵਾਲੇ ਕੰਮ ਆ ਵੀ ਨਹੀਂ ਕਰਦਾ।
ਉਹ ਮੈਂ ਵੀ ਗੱਲ ਥੋੜੀ ਤੇਰੇ ਚੱਕੀ, ਮੈਨੂੰ ਤਾਂ ਆਪ ਉੱਪਰ ਆਇਆ, ਮੈਂ ਕਿਹਾ ਯਾਰ ਕਿਤੇ ਹੋਰੇ ਨਾ ਹੱਥਾਂ ਮਾਰੂਗੇ ਲੰਘ ਜਾਵੇ।
ਬਾਹਰ ਦਾ ਗਰਮੀ ਬਹੁਤ ਹੈ।
ਬੜਾ ਔਖਾ ਕੰਮ ਆ ਇਹ।
ਕੱਢ ਲਾ, ਕੱਢ ਲਾ, ਜ਼ੋਰ ਲਾ ਲਾ।
ਆ ਫੜਾ ਦੇਣੀ ਤੀ ਇਹਨੂੰ ਰੱਸੀ ਜੀ, ਇਹਨੇ ਇਹਦੇ ਪਰ ਜ਼ੋਰ ਲਾਈ ਜਾਣਾ। ਆ ਲੈ ਪੁੱਤ, ਆ ਲੈ, ਆ ਲੈ, ਆ ਲੈ।
ਮੂੰਹ ਪਰ ਮਰਾ ਦੂੰਗਾ।
ਤਾਂ ਉੱਪਰ ਆ ਕੁੰਡੀਆਂ ਜਾਣਾ ਮੂੰਹ ਤੇ। ਤਾਂ ਕਹਿੰਦਾ ਫੜਾ ਦੋ ਮੈਨੂੰ ਜਲਦੀ। ਫੜਾ ਦੇ, ਮੰਮੀ ਨੇ ਰੋਈ ਆ। ਆ ਲੈ ਲਾ, ਲੈ ਲਾ, ਲੈ ਲਾ। ਹਾਂਜੀ।
ਮੈਂ ਕਿਹਾ, ਕਹਿੰਦਾ ਨਾਨਾ ਵੀ ਆਉਂਦਾ।
ਹਾਂਜੀ।
ਮੈਂ ਕਨਫਿਊਜ਼ ਹੋ ਗਈ, ਕਹਿੰਦਾ ਆਉਂਦਾ ਛੜਾ ਨਾਨਾ ਆਉਂਦਾ। ਮੈਂ ਕਿਹਾ ਕੋਈ ਨਾ ਲੜਦੇ। ਬੈਠ ਪੁੱਤ, ਬੈਠ।
ਬਹਿ ਜਾ, ਬਹਿ ਜਾ। ਮੰਮੀ ਚਾਹ। ਕੀ ਭਾਈ, ਬੜੀ ਬੂਆ ਦੀ ਐਂਟਰੀ।
ਤੇਰੇ ਨਾਲ ਦਾ ਸੂਟ ਪਾਇਆ, ਇਹਦੇ ਨਾਲ ਦਾ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਵਧਾਈਆਂ ਜੀ, ਵਧਾਈਆਂ ਤੁਹਾਨੂੰ ਵੀ ਭਾਈ, ਵਧਾਈਆਂ ਜੀ ਸਾਰਿਆਂ ਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ।
ਹਾਂਜੀ, ਠੀਕ ਆ, ਬਿਲਕੁਲ ਠੀਕ ਆ। ਅਸੀਂ ਚੂਹੀ ਦੇਖਣ, ਚੂਹੀ।
ਠੀਕ ਆ। ਚੂਹੀ।
ਚੂਹੀ ਦੇਖੀ ਆ ਅੱਜ, ਚੂਹੀ ਦੇਖੀ ਆ।
ਸੈਨੀਟਾਈਜ਼ਰ ਇੱਧਰ ਪਿਆ ਜੀ, ਆਹ ਪਿਆ ਸਾਹਮਣੇ। ਆਹੀ, ਆਹੀ ਜੀ ਬੋਤਲ ਜੀ, ਆਹੀ ਬੋਤਲ, ਬੋਤਲ। ਹਾਂ, ਆਹੀ ਪਿਆ। ਨਹੀਂ, ਨਹੀਂ।
ਦਾਣੇ ਨਹੀਂ ਰੱਖੇ ਹੋਏ।
ਲਓ ਜੀ। ਉਹ ਨਹੀਂ, ਹਾਂ, ਅੱਗੇ ਹੁੰਦਾ ਤਾ ਇਹ ਵੀ ਦਾਣਿਆਂ ਨੂੰ ਹੱਥ ਲਾ ਕੇ ਫੇਰ ਚੱਕੇ ਕਰਦੇ ਤੇ।
ਭਾਜੀ ਨੂੰ ਉਰੇ ਬਿਠਾਣ ਦੋ ਏਸੀ ਕਰਕੇ।
ਪਹਿਲਾਂ ਦਰਵਾਜ਼ੇ ਦਾਣੇ ਬੰਨ੍ਹ ਦਿੰਦੇ ਹੁੰਦੇ।
ਭਾਜੀ ਦੇ ਹੱਥ 'ਚ ਕਿੰਨੀ ਕੁ ਐ ਦੀਦੀ, ਮੈਂ ਭਾਜੀ ਦੇ ਹੱਥ 'ਚ ਤਾਂ ਗੁੱਡੀ ਹੁਆ।
ਕੰਬਲ ਚ ਸੈੱਟ ਕਰਕੇ ਉਹਨੇ ਟੰਗ ਦੇ ਇਹਦੇ ਵਿੱਚ।
ਚੂਹੀ ਜੀ।
ਹਾਂ।
ਕੱਲ ਮੂੰਹ ਭਾਰੀ।
ਭਾਜੀ ਦੀ ਵੀ ਸ਼ੁਰੂ ਤੇ ਨਾ, ਮੈਂ ਇੱਕ ਗੱਲ ਹੈ ਜੀਜਾ,
ਸੋਜਾ ਤਾਂ ਨਾ।
ਇੱਕ ਗੱਲ ਨੂੰ ਮੈਂ ਦੇਖੀ ਤੀ, ਜੀਜਾ ਜੀ ਦੀ ਸ਼ੁਰੂ ਤੇ ਨਾ ਕੁੜੀਆਂ ਵੱਲ ਨੂੰ ਥੋੜੀ ਅਟੈਚਮੈਂਟ ਜ਼ਿਆਦਾ ਰਹੀ ਹੈ। ਹਾਂ। ਸੁੱਤੀ ਪਈ ਆ ਹੁਣ ਤਾਂ।
ਉੱਠ ਬਈ, ਭੂਆ ਆਈ ਆ।
ਜਾਂ ਜਾਗਦੀ ਆ, ਫੇਰ ਦੇਖੀ ਕਿੱਦਾਂ ਝਾਕਦੀ ਪਟਰ ਪਟਰ ਆਲੇ ਦੁਆਲੇ ਨੂੰ।
ਉੱਠ।
ਇਹ ਹੁਣ ਦੀਦੀ ਭਾਈ ਨੂਰ ਦਾ ਨਾਮ ਰੱਖਿਆ ਤਾਂ ਬੜੀ ਬੂਈ ਨੇ।
ਹਾਂ।
ਹੈਂ, ਛੋਟੀ ਬੂਈ ਨੇ ਰੱਖਿਆ ਤਾਂ ਨਾਮ ਮਲਕੀਰਤ ਦਾ।
ਅੱਛਾ।
ਐਤਕੀ ਡਿਊਟੀ ਲਾਈ ਅਸੀਂ ਬੜੇ ਜੱਜ ਸਾਹਿਬ ਦੀ। ਐਤਕੀ ਭਾਈ ਅਗਲਿਆਂ ਨੂੰ ਜੱਜ ਸਾਹਿਬ ਵਾਲਾ ਅਹੁਦਾ ਮਿਲਿਆ ਵਾ।
ਅਗਲੀ ਨੇ ਡਰੈਸ ਵੀ
ਮੇਰੀ ਵਾਰੀ ਹੈ।
ਹੈਂ?
ਚੱਲ ਕੋਈ ਨਾ, ਤੂੰ ਰੱਖ ਲਾ।
ਹਾਂ।
ਨਹੀਂ, ਪਰ ਨਾਂ ਵਧੀਆ ਹੋਣਾ ਚਾਹੀਦਾ, ਜਿਹੜਾ ਮੈਂ ਨੂੰ ਗੁਰਦੁਆਰਾ
ਰੱਖੂੰਗੀ,
ਅਲੱਗ ਰੱਖੂੰਗੀ।
ਨਹੀਂ, ਮਨਕੀਰਤ ਨਾਮ ਮਾੜਾ, ਮਨਕੀਰਤ ਨਾਮ ਮਾੜਾ, ਇੰਨਾ ਸੋਹਣਾ ਨਾਮ ਹੈ।
ਵਧੀਆ ਹੈ।
ਕਹਿੰਦੀ ਮੇਰੇ ਵਰਗਾ ਨਾਂ ਰੱਖਣਾ ਚਾਹੀਦਾ।
ਨਾਮ ਦੀ ਡਿਮਾਂਡ ਬਹੁਤ ਆ ਉਧਰ ਭਾਈ।
ਇਹਦੇ ਹੇਅਰ ਦੇਖੋ ਕਿੰਨੇ।
ਇਹਦੇ ਨਾਨਾ ਜੀ ਕਹਿੰਦੇ, ਵਾਲ ਦੇਖ ਵੀ ਤੂੰ ਕਿੰਨੇ ਆ।
ਹਾਂ, ਵਾਲ ਆ।
ਇਹਦੀ ਨਾਰੀਅਲ ਪਾਣੀ ਦਾ
ਇਹਦੇ ਵਿੱਚ ਹੈਗਾ ਹੈ ਤੇ ਇਹਦੇ ਨਾਲ ਉੱਤਰ ਗਿਆ ਜਾਓ ਭੂਪਾ ਜੀ ਹੈ।
ਇਹਦੇ ਉੱਤਰ ਗਿਆ।
ਇਹਦੇ ਉੱਤਰ ਗਿਆ ਦੇ ਵਿੱਚ ਇਹਦੇ ਬਾਲ ਇਹਦੇ ਬਥੇਰੇ ਤੇ।
ਨਾਮ ਦੀ ਡਿਮਾਂਡ, ਜਿਹੜੀ ਨਾਮ ਦੀ ਡਿਮਾਂਡ ਨਾਨਾ ਜੀ ਦੀ ਆਈ ਹੈ।
ਦੁਬਾਰਾ ਹੋਇਆ।
ਹਾਂ।
ਬੜੇ ਨਾਨਾ ਜੀ ਦੀ, ਯਾਨੀ ਡੈਡੀ ਦੀ। ਡੈਡੀ ਕਹਿੰਦੇ ਬਾਈ ਤੁਸੀਂ ਆਪਣਾ ਨਾਮ ਰੱਖ ਲਓ, ਜਿਹੜਾ ਸ਼ਾਰਟ ਨੇਮ ਆ ਉਹ ਅਸੀਂ ਰੱਖਣਾ।
ਇੱਕ ਨਾਮ ਤਾਂ ਨਾਨਕੇ ਵੀ ਰੱਖੂਗੇ, ਇੱਕ ਦਾਦਕੇ ਰੱਖ ਲੈ, ਇੱਕ ਨਾਨਕੇ।
ਇੱਕ ਦਾ, ਹਾਂ, ਠੀਕ ਨੀ? ਹਾਂ, ਬਿਲਕੁਲ। ਉਹ ਕਹਿੰਦੇ ਜਿਹੜੇ ਕਾਗਜ਼ਾਂ ਪਰ ਨਾਮ ਚੱਲਣਾ ਉਹ ਤੁਹਾਡਾ ਚੱਲੂ, ਜਿਹੜਾ ਘਰਾਂ ਲੈਣਾ ਸ਼ਾਰਟ ਨੇਮ ਉਹ ਸਾਡਾ।
ਉਹ ਸਾਡਾ ਚੱਲੂ।
ਹਾਂ।
ਇਹ ਵੀ ਵਧੀਆ ਏ।
ਗੱਲ ਠੀਕ ਆ।
ਹੋਰ ਕੀ।
ਖਬਰ ਤੁਹਾਡੇ ਦਾ ਨਾਮ ਨਾਲ ਸਾਡਾ ਵਧੀਆ ਹੋਵੇ।
ਇਹ ਤਾਂ ਭਾਈ ਹੁਣ, ਇਹ ਤਾਂ ਜੀ ਹੁਣ ਟਾਈਮ ਦੱਸੂਗਾ।
ਹਾਏ, ਅਸੀਂ ਆਹੀ ਰੱਖ ਲੈਂਦੇ ਵਾਲਾ ਵਾਲਿਆਂ ਦਾ।
ਹੋਰ ਕੀ।
ਨਹੀਂ, ਸਹੀ ਗੱਲ ਆ। ਤੇ ਬਾਕੀ ਚਲੋ, ਇਹ ਹੁਣ ਦੇਖਦੇ ਆ ਜੀ ਕਿਹੜਾ ਨਾਮ ਸਿਲੈਕਟ ਹੁੰਦਾ, ਉਹ ਅਗਲੇ ਵਲੌਗ 'ਚ ਤੁਹਾਨੂੰ ਦੱਸਾਂਗੇ। ਹਜੇ ਉੱਧਰ ਨਾ ਦਿਮਾਗ ਵਿੱਚ ਸਾਰੇ ਨਾਮ ਘੁੰਮ ਰਹੇ ਆ, ਸਰਕਲ ਘੁੰਮ ਰਿਹਾ ਹੈ ਵੀ ਕਿਆ ਰੱਖੀਏ, ਕਿਆ ਰੱਖੀਏ। ਹੈ ਦੀਦੀ, ਘੱਟੋ ਘੱਟ ਇੱਕ ਟੋਕਰਾ ਬੜਾ ਜਿਹਾ ਦਿਮਾਗਾਂ 'ਚ ਘੁੰਮਦਾ।
ਉਹ ਜਿਵੇਂ ਆਈਫੋਨ ਦੀ ਨਹੀਂ ਆਉਂਦੀ ਹੁੰਦੀ, ਆਈਫੋਨ, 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 ਕਿਤਨੇ ਆਈਫੋਨ, ਉਹ ਆ ਦਾ ਕਿਹੜਾ ਨਾਂ ਰੱਖਾਂ, ਕਿਹੜਾ ਨਾਂ ਰੱਖਾਂ।
ਪਾਥੀਆਂ ਪਾ ਲਈ।
ਦੀਦੀ, ਹਾਂ।
ਖਾਸੇ ਨਾਂ ਕਰਕੇ ਨਾ ਫਿਰ ਪਾਥੀਆਂ ਪਾ ਲਈ, ਜਿਹੜਾ ਵਧੀਆ ਲੱਗੇ।
ਹਾਂ, ਇਹ ਵੀ ਗੱਲ ਠੀਕ ਆ। ਹਾਂ, ਜਿਹੜੇ ਜਿਹੜੇ ਨਾਮ ਦੀਦੀ ਤੇਰੇ ਦਿਮਾਗ 'ਚ ਹੈਗੇ ਆ।
ਹਾਂ।
ਨਹੀਂ, ਮੈਂ ਇੱਕ ਨਾਮ ਸਿਲੈਕਟ ਕਰਨਾ, ਮੈਂ ਉਹੀ ਸ਼ੋਅ ਕਰ ਦੇਣਾ, ਮੈਂ ਪਾਥੀਆਂ ਪੁੱਠੀਆਂ ਨਹੀਂ।
ਆਏ ਵੀ ਜਦ ਕਈ ਵਾਰ ਆਪਾਂ ਨੂੰ ਆ ਵੀ ਨਾਂ ਵਧੀਆ ਲੱਗਦਾ ਹੈ, ਆਪਾਂ ਕਹਿੰਦੇ ਆ ਵੀ ਵਧੀਆ ਹੈ, ਆ ਵੀ ਵਧੀਆ ਹੈ।
ਹਾਂ, ਇਹ ਵੀ ਗੱਲ ਆ।
ਕਈ ਨਾਂ ਵਧੀਆ ਲੱਗਣ ਲੱਗ ਜਾਂਦੇ ਵੀ ਆ ਵੀ ਸੋਹਣਾ ਲੱਗੂਗਾ।
ਆ ਵੀ ਸੋਹਣਾ, ਆ ਵੀ ਸੋਹਣਾ, ਸਹੀ ਗੱਲ ਆ, ਹਾਂ, ਇਹ ਵੀ ਗੱਲ ਠੀਕ ਆ ਭਾਈ।
ਇੱਕ ਹੋਰ ਵੀ ਹੈ, ਕਈ ਵਾਰ ਅਸਲੀ ਨਾਂ ਲੈਂਦੇ ਹੀ ਨਹੀਂ ਆਪਾਂ। ਪਿਆਰ ਦੇ ਵਿੱਚ ਪਤਾ ਨਹੀਂ ਕਿਆ ਕਿਆ ਕਹੀ ਜਾਂਦੇ ਆ।
ਹਾਂਜੀ, ਹੋਰ ਕਿਆ, ਇਹ ਵੀ ਆ।
ਹੁਣ ਜਿੱਦਾਂ ਜੈਸਮੀਨ ਨੂੰ
ਇਹ ਲੈ ਬਸ।
ਜੱਸੀ ਕਹਿ ਦਿੰਦੇ ਆ, ਹੈਂ ਜਸਮੀਨ? ਜੱਸੀ, ਹੈਨਾ? ਇੱਕ ਮੰਮੇ ਦੇ ਮਨਕੀਰਤ ਨਾਮ। ਉਹ ਮੰਮੇ ਦੇ ਮਨਕੀਰਤ। ਹਾਂ, ਖੁਸ਼ੀ ਦਾ ਮਾਹੌਲ ਪੂਰਾ ਬਣਿਆ ਹੋਇਆ ਜੀ। ਬੂਈ ਅੱਜ ਬੜੀ ਬੂਈ ਸਭ ਤੇ ਲੇਟ ਆਈ, ਦੇਖ ਲਓ।
ਇਹ ਵਿਚਾਰੇ ਵਿਆਹ ਦੇ ਚੱਕਰਾਂ 'ਚ।
ਵਿਆਹ ਕਰਕੇ ਉਲਝੇ ਵੇ ਤੇ।
ਵਿਆਹ ਵੀ ਜ਼ਰੂਰੀ ਦਾ, ਉਲਝੇ ਪਏ ਤੇ ਉਸ ਵਿਆਹ 'ਚ।
ਇਹ ਵੀ ਗੱਲ, ਵਿਆਹ ਵੀ ਵਧੀਆ।
ਕੰਮ ਕੁਮ ਨਿਬੇੜੇ।
ਵਧੀਆ ਨਿਬੜ ਗਿਆ?
ਹਾਂ, ਵਧੀਆ ਨਿਬੜ ਗਿਆ।
ਚਲੋ, ਤਾਂ ਵੀ ਸ਼ੁਕਰ।
ਵਿਆਹ ਦੇ ਕੱਪੜੇ
ਹਾਂ, ਮੈਂ ਵੀ ਅੱਜ ਧੋਤੇ ਸਾਰੇ।
ਮੈਂ ਕੱਲ ਦੀ ਧੋਣ ਡਈ ਆ, ਅੱਜ ਪੂਰੇ ਹੋਏ ਆ।
ਮੇਰਾ ਤਾਂ ਨਹੀਂ ਧੋਤਾ ਹੈਗਾ ਉਹ।
ਕੱਪੜੇ ਹੀ ਬਹੁਤ ਹੋ ਗਏ ਧੋਣੇ।
ਹਾਂ, ਵਿਆਹ।
ਥੋੜੇ ਜਿਹੇ ਰਹਿ ਗਏ ਕੱਢਣੇ, ਉਹ ਸੁੱਕਣੇ ਨਹੀਂ।
ਮੈਂ ਸਵੇਰੇ ਮਸ਼ੀਨ ਲਗਾਈ, ਮੈਂ ਪਾਣੀ ਪਾਤਾ ਮਸ਼ੀਨ ਵਿੱਚ, ਕੱਪੜੇ ਵੀ ਪਾਤੇ, ਸਰਫ ਵੀ ਪਾਤੀ। ਹਾਂ। ਜਦ ਮੈਂ ਲੱਗੀ ਚਲਾਣ, ਆਹ ਧੋਣੇ ਵਾਲਾ ਖਾਨਾ ਨਾ ਚੱਲੇ। ਹਾਂ। ਪਹਿਲਾਂ ਤਾਂ ਮਸ਼ੀਨ ਪਹਿਲਾਂ ਗੁੱਸਾ ਆਇਆ, ਫਿਰ ਮੈਂ ਮਸ਼ੀਨ ਵਾਲੇ ਨੂੰ, ਮੈਂ ਸਵੇਰੇ ਸਵੇਰੇ ਮਸ਼ੀਨ ਵਾਲੇ ਨੂੰ ਫੋਨ ਵੀ ਕਰਿਆ, ਮੈਂ ਕਿਹਾ 10 ਵਜੇ ਤੱਕ ਆਣਗੇ। ਹਾਂ। ਮੈਂ ਕਿਹਾ 10 ਵਜੇ ਤੱਕ ਆ ਜਾਓ, ਮੈਂ ਕਿਹਾ ਉਹਦੇ ਬਾਅਦ ਮੈਂ ਜਾਣਾ ਹੀ ਕਿਤੇ। ਹਾਂ। ਮੈਂ ਕਿਹਾ ਜਦ ਤੱਕ ਚੈੱਕ ਕਰ ਜਾਓ ਕਿਆ ਏ, ਉਹਦੀ ਮੋਟਰ ਸੜ ਗਈ।
ਅੱਛਾ।
ਫੇਰ ਗਾਰੰਟੀ ਕਾਰਡ ਪਿਆ ਤਾ, ਹਜੇ ਗਾਰੰਟੀ ਹੈਗੀ।
ਚੱਲ ਤਾਂ ਹੀ ਤੈਨੂੰ ਫੋਨ ਜਦੇ ਲਾ ਲਿਆ ਅਗਲੇ ਨੂੰ ਜੇ ਗਾਰੰਟੀ ਪਈ ਵੀ।
ਮੈਂ ਕਿਹਾ ਆਣ ਕੇ ਚੇਂਜ, ਕਹਿੰਦਾ ਕੋਈ ਨਾ, ਤੁਸੀਂ ਆਣ ਕੇ ਮੋਟਰ ਲੈ ਜਿਓ, ਮੈਂ ਚੇਂਜ ਕਰ ਦਿੰਦੇ।
ਚਲੋ, ਫੇਰ ਵੀ ਠੀਕ ਆ।
ਆ ਲਓ ਜੀ।
ਤੇ ਚਲੋ ਛਕੋ ਜੀ ਫੇਰ ਹੁਣ।